ਆਪਾਂ ਬੜੇ ਵੱਡੇ ਭਾਗਾਂ ਵਾਲੇ ਹਾਂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹਾਂ। ਤੇ ਹੁਣੇ ਹੁਣੇ ਆਪਾਂ ਵੇਖਿਆ ਕਿ ਗੁਰਮਰਿਆਦਾ ਅਨੁਸਾਰ ਇਹ ਆਨੰਦ ਕਾਰਜ ਜਿਹੜੇ ਸੰਪੂਰਨ ਹੋਏ ਨੇ, ਔਰ ਮੈਂ ਪਰਿਵਾਰ ਔਰ ਜਿੰਨੀ ਸੰਗਤ ਆਈ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਪ੍ਰਵਾਨ ਕਰਨਾ। ਹੁਣ ਗੁਰਮੁਖ ਪਿਆਰਿਓ, ਇਹ ਬਹੁਤ ਜ਼ਰੂਰੀ ਹੈ ਕਿ ਜੋ ਲਾਵਾਂ ਇਹਨਾਂ ਲਈਆਂ ਨੇ, ਬਹੁਤ ਘੱਟ ਚਾਂਸ ਹੁੰਦਾ ਕਿ ਲਾਵਾਂ ਦੀ ਵਿਚਾਰ ਕੋਈ ਕਰਦਾ, ਕਿਉਂਕਿ ਲਾਵਾਂ ਦੀ ਵਿਚਾਰ ਜਿਹੜੀ ਹੈ, ਇਹ ਜਦੋਂ ਆਪਾਂ ਪ੍ਰੈਕਟੀਕਲ ਕਰਦੇ ਹਾਂ, ਇਹ ਫਿਰ ਸਮਝ ਆਉਂਦੀ ਹੈ। ਤੇ ਜੇ ਪ੍ਰੈਕਟੀਕਲ ਨਹੀਂ ਕਰਦੇ, ਆਪਾਂ ਨੂੰ ਆਪਣੇ ਆਪ ਦਾ ਜਿਹੜਾ ਅੰਦਰਲਾ ਗਿਆਨ ਜਾਂ ਬ੍ਰਹਮ ਦਾ ਗਿਆਨ ਨਹੀਂ ਹੁੰਦਾ, ਫਿਰ ਸਮਝ ਔਖੀ ਆਉਂਦੀ ਹੈ। ਕਿਉਂਕਿ ਇਹ ਜੋ ਗੁਰਬਾਣੀ ਹੈ, ਇਹ ਆਈ ਹੈ ਚੌਥੇ ਪਦ ਵਿੱਚੋਂ। ਤੇ ਅਸੀਂ ਜੀਵ ਕਿੱਥੇ ਹਾਂ? ਤ੍ਰੈ ਗੁਣ ਮਾਇਆ ਵਿੱਚ। ਤੇ ਸਾਨੂੰ ਮਹਾਰਾਜ ਨੇ ਦੱਸਿਆ ਹੈ, ਤ੍ਰੈ ਗੁਣ ਮੇਟੇ ਚੌਥੇ ਵਰਤੇ, ਇਹ ਹੈ ਭਗਤ ਨਿਆਰੀ। ਇਹ ਗੁਰੂ ਨਾਨਕ ਦੇ ਘਰ ਦੀ ਨਿਰਾਲੀ ਭਗਤੀ ਹੈ ਕਿ ਤਿੰਨ ਗੁਣ ਮਾਇਆ ਦੇ ਵਿੱਚ ਨਿਕਲ ਕੇ ਚੌਥੇ ਪਦ ਵਿੱਚ ਜਾਣਾ। ਤਾਂ ਅੱਜ ਆਪਾਂ ਨੂੰ ਵੇਖੀਏ ਵੀ ਕਿਸੇ ਬਹੁਤ ਜ਼ਿਆਦਾ ਤੋਂ ਜ਼ਿਆਦਾ 1-2% ਜੀਵਾਂ ਨੂੰ ਪਤਾ ਹੈ ਕਿ ਤਿੰਨ ਗੁਣ ਮਾਇਆ ਕੀ ਹੈ ਤੇ ਚੌਥਾ ਪਦ ਕੀ ਹੈ। ਤੇ ਜਿਹਨੂੰ ਤਿੰਨ ਗੁਣ ਮਾਇਆ ਚੌਥਾ ਪਦ ਦਾ ਭੇਦ ਨਹੀਂ ਆਉਣਾ, ਉਹਨੂੰ ਗੁਰਬਾਣੀ ਸਮਝ ਨਹੀਂ ਆਉਂਦੀ। ਚੌਥਾ ਪਦ ਹੈ ਦਰਗਾਹ ਵਾਲੀ ਸਾਈਡ, ਜਿੱਥੇ ਸਤਿਗੁਰ ਜੀ ਰਹਿੰਦੇ ਨੇ, ਜਿੱਥੋਂ ਆਨੰਦ ਸਾਹਿਬ ਦੀ ਬਾਣੀ ਸ਼ੁਰੂ ਹੁੰਦੀ ਹੈ। ਔਰ ਤਿੰਨ ਗੁਣ ਮਾਇਆ ਜਿੱਥੇ ਅਸੀਂ ਵਿਚਾਰ ਲਈ ਜਾਂਦੇ ਹਾਂ, ਪੰਚ ਦੂਤ ਚਿਤਵੇ ਵਿਕਾਰਾ, ਮਾਇਆ ਮੋਹ ਕਾ ਇਹ ਪਸਾਰਾ, ਜਿੱਥੇ ਸਾਡਾ ਮਨ ਉਸ ਮਾਇਆ ਦੇ ਵਿੱਚ ਫਸਿਆ। ਮੈਨੂੰ ਬੜੀ ਖੁਸ਼ੀ ਹੋਈ ਜਦੋਂ ਮੈਂ ਸਵੇਰੇ ਸਭ ਤੋਂ ਪਹਿਲਾਂ ਆਇਆ, ਉਹ ਸ਼ਬਦ ਲੱਗਾ, ਸਾਰਿਆਂ ਨੇ ਪੜ੍ਹਿਆ ਹੋਣਾ ਮੂਹਰੇ, ਧੰਨ ਪਿਰ ਇਹ ਨਾ ਆਖੀਅਨ ਜੇ ਬਹਿਣ ਇਕੱਠੇ ਹੋਏ। ਤੇ ਇਹਨਾਂ ਨੂੰ ਧੰਨ ਕਿਵੇਂ ਕਿਹਾ ਜਾਏਗਾ? ਕਹਿੰਦੇ ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਏ ਸੋਏ। ਉਹ ਕਿਹੜੀ ਜੋਤ ਹੈ ਕਿ ਜਿਹਨੂੰ ਕਹਿੰਦੇ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਕੇ ਚਾਨਣ ਸਭ ਮਹਿ ਚਾਨਣ ਹੋਏ, ਗੁਰ ਸਾਕੀ ਜੋਤ ਪ੍ਰਗਟ ਹੋਏ। ਤੇ ਇਹ ਖੇਲ ਹੈ ਸੰਸਾਰ ਦਾ ਬਣਾਇਆ। ਜਹ ਦੇਖਾਂ ਤੇ ਰਵ ਰਹੇ ਸ਼ਿਵ ਸ਼ਕਤੀ ਕਾ ਮੇਲ, ਤ੍ਰੈ ਗੁਣ ਬੱਧੀ ਦਿਉਰੀ ਜੋ ਜਗ ਆਇਆ ਸੋ ਖੇਲ। ਹੁਣ ਇਹ ਖੇਲ ਸਾਨੂੰ ਮਹਾਰਾਜ ਸਮਝਾਉਂਦੇ ਨੇ, ਜਿਹਦੇ ਆਪਾਂ ਸਿੱਖ ਹਾਂ, ਜਿਨ੍ਹਾਂ ਦੇ ਆਪਾਂ ਬੱਚੇ, ਪਰ ਆਪਣੇ ਚੋਂ ਇਸ ਖੇਲ ਬਾਰੇ ਬਹੁਤ ਘੱਟ ਜਾਣਕਾਰੀ ਆਪਾਂ ਲੈਂਦੇ ਹਾਂ।
ਜਾਂ ਇਹ ਕਹਿ ਲਈਏ ਕਿ ਸਾਡੇ ਕੋਲ ਬਹੁਤ ਘੱਟ ਇਹੋ ਜਿਹਾ ਕੋਈ ਜੀਵ ਮਿਲਦਾ ਸਾਨੂੰ ਜਿਹੜਾ ਤਿੰਨ ਗੁਣ ਮਾਇਆ ਸ਼ਿਵ ਸ਼ਕਤੀ ਦੇ ਖੇਲ ਦਾ ਪਤਾ ਦੱਸਦਾ। ਸ਼ਿਵ ਕਹਿੰਦੇ ਨੇ ਸਾਡੀ ਆਤਮਾ ਨੂੰ ਤੇ ਸ਼ਕਤ ਕਹਿੰਦੇ ਨੇ ਮਾਇਆ ਨੂੰ, ਜਿਹੜੀ ਮਾਇਆ ਦੇ ਵਿੱਚ ਸਾਡਾ ਮਨ ਆਉਂਦਾ ਤੇ ਉੱਥੇ ਆਣ ਕੇ ਭੁੱਲ ਜਾਂਦਾ। ਜੋਨ ਜੋੜ ਜੋ ਜਗ ਮੈਂ ਆਇਓ, ਲਾਗਤ ਪਵਨ ਖਸਮ ਵਿਸਰ, ਉਹ ਵਿਸਰ ਜਾਂਦਾ। ਤੇ ਗੁਰਮੁਖ ਪਿਆਰਿਓ, ਜਦੋਂ ਅਸੀਂ ਇੱਥੇ ਆਉਂਦੇ ਹਾਂ ਹੁਣ ਫਿਰ ਬੇਨਤੀ ਕਰਦੇ, ਸੱਚੇ ਪਾਤਸ਼ਾਹ, ਜਿਵੇਂ ਇਹਨਾਂ ਨੇ ਜੋਰਾਵਰ ਸਿੰਘ ਹੋਣਾਂ ਨੇ ਬੇਨਤੀ ਕੀਤੀ ਹੈ ਕਿ ਸੱਚੇ ਪਾਤਸ਼ਾਹ, ਇਹ ਦੁਨੀਆਦਾਰੀ ਦੇ ਜਿਹੜੇ ਰਿਸ਼ਤੇ ਨੇ ਇੱਕ ਲਿਮਟਿਡ ਸਮੇਂ ਦਾ ਵਿੱਚ ਆਉਂਦਾ ਹੈ ਜੀ, ਇਹ ਸਾਨੂੰ ਭੇਦ ਆ ਗਿਆ ਹੈ। ਇਸ ਕਰਕੇ ਅੱਜ ਅਸੀਂ ਗ੍ਰਹਿਸਥ ਜੀਵਨ ਧਾਰਨ ਕਰਨ ਦੇ ਨਾਲ ਨਾਲ ਹੇ ਗੁਰੂ ਨਾਨਕ ਪਾਤਸ਼ਾਹ ਤੁਹਾਡੇ ਪੱਲੇ ਨਾਲ ਵੀ ਲੱਗਣਾ ਚਾਹੁੰਦੇ ਹਾਂ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਮਝਾਈ, ਛੋਡਿਆ ਹੱਬ ਸਭ ਕਿਛ ਤਿਆਗੀ, ਹੱਬੇ ਸਾਕ ਪੜਾਵੇ ਡਿਠੇ ਤੋਂ ਮੈਂ ਪੱਲੇ ਪਿੰਡ ਲਾਗੀ। ਅੱਜ ਪੱਲੇ ਨਾਲ ਲੱਗਣ ਆਏ ਨੇ ਵੀ ਅੱਜ ਜਿੱਥੇ ਗ੍ਰਹਿਸਥ ਜੀਵਨ ਅਸੀਂ ਧਾਰਨ ਕਰਨਾ ਹੈ, ਉੱਥੇ ਅੱਜ ਅਸੀਂ ਤੁਹਾਡੇ ਪੱਲੇ ਨਾਲ ਵੀ ਲੱਗਣਾ। ਤੇ ਗੁਰਮੁਖ ਪਿਆਰਿਓ, ਪੱਲੇ ਨਾਲ ਲੱਗਣ ਦੇ ਨਾਲ ਇਹਨਾਂ ਦੇ ਜੀਵਨ ਦੀ ਜਿੱਥੇ ਇਸ ਲੋਕ ਵਿੱਚ ਸ਼ੁਰੂਆਤ ਹੋਏਗੀ, ਉੱਥੇ ਇਹਨਾਂ ਦੀ ਅਧਿਆਤਮਿਕ ਜਿਹੜੀ ਜ਼ਿੰਦਗੀ ਹੈ ਉਹ ਵੀ ਸ਼ੁਰੂ ਹੋਏਗੀ। ਗੁਰਮੁਖ ਪਿਆਰਿਓ, ਇਹਨਾਂ ਦਾ ਰਿਸ਼ਤਾ ਜਿਹੜਾ ਔਰਤ ਪਤੀ ਦਾ ਹੁੰਦਾ ਹੈ, ਇਹ ਪਿਛਲਾ ਸੰਜੋਗ ਹੈ, ਜਿਹਨੂੰ ਕਹਿੰਦੇ ਪੂਰਬ ਜਨਮ ਕੇ ਮਿਲੇ ਸੰਜੋਗੀ। ਜਿੰਨੇ ਵੀ ਆਪਾਂ ਬੈਠੇ ਆ, ਜਿੰਨਾ ਵੀ ਆਪਣਾ ਪਿਆਰ ਹੈ, ਜਿੰਨਾ ਕਿਸੇ ਦੇ ਨਾਲ ਜਾਣ ਪਛਾਣ ਹੈ, ਇਹ ਸਾਰੇ ਆਪਾਂ ਸੰਜੋਗੀ ਹਾਂ। ਪਰ ਜਿਹੜਾ ਸਭ ਤੋਂ ਕਲੋਜ਼ ਰਿਸ਼ਤਾ ਪਤੀ ਪਤਨੀ ਦਾ ਹੁੰਦਾ ਹੈ, ਇਹਨਾਂ ਨੇ ਪਿਛਲੇ ਜਨਮਾਂ ਦੇ ਵਿੱਚ ਜ਼ਿਆਦਾ ਸੰਬੰਧ ਰੱਖਿਆ ਹੁੰਦਾ ਔਰ ਜ਼ਿਆਦਾ ਕਿਤੇ ਮਹਾਰਾਜ ਦਾ ਨਾਂ ਲਿਆ ਤੇ ਇਹਨਾਂ ਨੂੰ ਅੱਜ ਮੌਕਾ ਫੇਰ ਦੇ ਦਿੱਤਾ ਵੀ ਏਕ ਜੋਤ ਦੋਇ ਮੂਰਤੀ ਤੁਸੀਂ ਹੋ ਸਕਦੇ। ਤੇ ਇਹ ਵਿਆਹ ਜਦੋਂ ਗੁਰਮੁਖ ਪਿਆਰਿਓ ਬਾਬੇ ਕਬੀਰ ਦਾ ਜਿਵੇਂ ਬਾਹਰ ਵਿਆਹ ਹੋਇਆ, ਤੇ ਇਹ ਵਿਆਹ ਹੋਣਾ ਅੰਦਰ ਦਾ। ਆਪਣੇ ਚਾਰ ਪਾਰਟ ਨੇ, ਇੱਕ ਹੈ ਆਤਮਾ, ਉਹ ਚੌਥੇ ਪਦ ਵਿੱਚ ਰਹਿੰਦੀ, ਉਹਨੂੰ ਮੈਲ ਨਹੀਂ ਲੱਗਦੀ। ਉਹਨੂੰ ਅੱਗੇ ਖਿਡਾਰੀ ਹੈ ਮਨ, ਉਹ ਪੰਜਾਂ ਤੱਤਾਂ ਤੋਂ ਜਨਮਿਆ, ਕਲੀਅਰ ਤੱਤਾਂ ਤੋਂ। ਤੇ ਉਸ ਮਨ ਨੂੰ ਇੱਕ ਸੂਖਮ ਦੇਹ ਮਿਲੀ ਹੁੰਦੀ ਹੈ, ਜਿਹਨੂੰ ਕਹਿੰਦੇ ਨੇ ਦੇਹੀ ਗੁਪਤ ਵਿਦੇਹੀ ਦਿਸੈ। ਇਹ ਦਿਸਦੀ, ਉਹ ਦਿਸਦੀ ਨਹੀਂ, ਪੂਰੀ ਇਹਦੇ ਵਰਗੀ ਦੇਹ ਹੈ, ਮਟੀਰੀਅਲ ਥੋੜਾ ਜਿਹਾ ਡਿਫਰੈਂਟ, ਔਰ ਉਸ ਦੇਹ ਦੇ ਉੱਤੇ ਆਹ ਦੇਹ ਆ ਜਾਂਦੀ ਹੈ।
ਹੁਣ ਜੇ ਚੱਲਣਗੇ ਤੇ ਇਹਨਾਂ ਦਾ ਜਿਹੜਾ ਅੰਦਰਲਾ ਸੂਖਮ, ਉਹਦਾ ਵਿਆਹ ਮਾਲਕ ਨਾਲ ਹੋਣਾ, ਉਸ ਨਿਰੰਕਾਰ ਨਾਲ ਹੋਣਾ। ਜਿਸ ਵਿਆਹ ਬਾਰੇ ਬਾਬੇ ਕਬੀਰ ਜੀ ਨੇ ਦੱਸਿਆ, ਪਹਿਲਾਂ ਆਪਾਂ ਗੁਰੂ ਗ੍ਰੰਥ ਸਾਹਿਬ ਤੇ ਫੇਰੇ ਕੀਤੇ ਨੇ, ਤੇ ਉਦੋਂ ਫੇਰੇ ਹੁੰਦੇ ਸਨ ਬੇਦੀ ਤੇ। ਤੇ ਕਹਿੰਦੇ, ਨਾਭ ਭਵਨ ਘਰ ਬੇਦੀ ਰਚ ਲੈ, ਇਹਨੂੰ ਨਾਭ ਘਾਟ ਕਹਿੰਦੇ ਨੇ। ਬ੍ਰਹਮ ਗਿਆਨ ਉਚਾਰਾ, ਰਾਮ ਰਾਏ ਸੋ ਦੁਲਹਾ ਪਾਇਆ, ਅਸ ਵਡ ਭਾਗ ਹਮਾਰਾ। ਤੇ ਉੱਥੇ ਬਰਾਤੀ ਕੌਣ ਆਇਆ? ਜਿਵੇਂ ਆਪਾਂ ਇੱਥੇ ਬਰਾਤੀ ਹਾਂ। ਕਹਿੰਦੇ, ਸੁਰ ਨਰ ਮੁਨਿ ਜਨ ਕੌਤਕ ਆਏ, ਕੋਟ 33 ਸੁਜਾਨਾ, ਕਹੋ ਕਬੀਰ ਹਮ ਵਿਆਹੇ ਚੱਲੇ ਹੈਂ ਪੁਰਖ ਏਕ ਭਗਵਾਨਾ। ਤੇ ਉਹ ਵਿਆਹ ਦੇ ਵਿੱਚ ਜਦੋਂ ਵਿਆਹ ਆਪਾਂ ਕਰਾਉਣਾ ਹੈ, ਤੇ ਫਿਰ ਉਹ ਲਾਵਾਂ ਦੇ ਵਿੱਚ ਸਾਨੂੰ ਸਮਝਾਤਾ ਹੈ, ਜਿਹਨੂੰ ਕਹਿੰਦੇ ਨੇ ਹਰ ਪਹਿਲੜੀ ਲਾਂਵ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਇੱਕ ਹੀ ਲਾਂਵ ਦੀ ਵਿਆਖਿਆ ਕਰਾਂਗੇ, ਬਾਕੀ ਤੁਹਾਨੂੰ ਉਹਦਾ ਸੰਖੇਪ ਚ ਸਮਝਾ ਦੂੰਗਾ, ਕਿਉਂਕਿ ਬੱਚੇ ਬੱਚੀ ਨੂੰ ਗਾਹਣਾ ਥੋੜ੍ਹਾ ਜਿਹਾ ਔਖਾ। ਹੇ ਸੱਚੇ ਪਾਤਸ਼ਾਹ, ਅੱਜ ਤੋਂ ਬਹੁਤ ਪਵਿੱਤਰ ਕਦਮ ਅਸੀਂ ਤੁਹਾਡੇ ਵੱਲ ਨੂੰ ਪੁੱਟਣ ਲੱਗੇ ਹਾਂ, ਤੇ ਤੁਸੀਂ ਕਿਰਪਾ ਕਰਕੇ ਮਿਹਰ ਰੱਖਣੀ ਔਰ ਦ੍ਰਿੜ ਇਰਾਦੇ ਦੇ ਨਾਲ ਇਹ ਕਦਮ ਜਿਹੜਾ ਤੇਰੇ ਵੱਲ ਨੂੰ ਪੁੱਟਣ ਲੱਗੇ। ਇਹ ਆਏ ਨੇ ਨਾ, ਵਾਅਦਾ ਕੀਤਾ ਹੈ ਤੇ ਆਪਣੇ ਵੱਲੋਂ ਵੀ ਕਈ ਵਾਅਦੇ ਕਰਕੇ ਛੱਡ ਕੇ ਮਗਰੋਂ ਮੁੱਕਰ ਗਏ, ਇਸ ਪਾਸੇ ਲੱਗੇ ਨਹੀਂ। ਆਪਣੇ ਮੁੱਕਰਿਆਂ ਚੋਂ ਵੀ ਜਿਹੜਾ ਵੀਰ ਮੁੱਕਰਿਆ ਹੈ, ਉਹਨੂੰ ਬੇਨਤੀ ਹੈ ਕਿ ਅੱਜ ਤੋਂ ਭਾਈ ਸ਼ੁਰੂ ਕਰੋ, ਕੰਮ ਸੌਖਾ ਹੀ ਹੈ, ਤੁਹਾਡੇ ਵਿੱਚੋਂ ਹੀ ਹੈ ਨਾ ਆਪਾਂ ਰਹਿੰਦੇ। ਅੱਗੇ ਕਹਿੰਦੇ ਨੇ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ। ਧਰਮ ਕੀ ਹੁੰਦਾ ਹੈ? ਇੱਕ ਰਸਤਾ ਹੈ ਪਰਮਾਤਮਾ ਦੇ ਦਰ ਤੇ ਜਾਂਦਾ। ਧਰਮ ਆਪਾਂ ਸਰੀਰ ਨੂੰ ਲਾ ਲਿਆ, ਸਰੀਰ ਨੂੰ ਧਰਮ ਨਹੀਂ ਹੈ ਤਾਂ ਸਾਰਾ ਹੀ ਪੰਜ ਤੱਤ ਖਾਲਸੇ ਦਾ ਬਣਿਆ ਹੈ ਹਰ ਇੱਕ ਦਾ ਸਰੀਰ। ਇਹ ਸਾਰੇ ਹੀ ਖਾਲਸੇ ਨੇ, ਇਹ ਵਾਹਿਗੁਰੂ ਜੀ ਨੇ ਬਣਾਇਆ ਹੈ ਖਾਲਸਾ। ਲੇਕਿਨ ਜਿਹੜਾ ਸਾਡਾ ਵਿਚਲਾ ਹੈ ਅੰਦਰਲਾ, ਉਹਨੂੰ ਮੈਲ ਲੱਗੀ ਹੈ। ਮਨ ਮੈਲੇ ਤਾਂ ਸਭ ਕੁਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ, ਇਹ ਜਗਤ ਭਰਮ ਭੁਲਾਇਆ ਵਿਰਲਾ ਬੂਝੇ ਕੋਈ। ਤੇ ਗੁਰਮੁਖ ਪਿਆਰਿਓ, ਧਰਮ ਨੂੰ ਦ੍ਰਿੜ ਕਰਨ ਵਾਸਤੇ ਮਹਾਰਾਜ ਕਹਿੰਦੇ ਤੁਹਾਨੂੰ ਗਿਆਨ ਹੋਣਾ ਚਾਹੀਦਾ, ਗਿਆਨ। ਹੁਣ ਜੇ ਉਹ ਗਿਆਨ ਨਹੀਂ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜ, ਉਸ ਧਰਮ ਦੇ ਰਸਤੇ ਚੱਲਣ ਵਾਲੇ ਨੂੰ ਕਹਿੰਦੇ ਨੇ ਸੰਤ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਸਾਰੇ ਨਹੀਂ ਚੱਲਦੇ, ਕੋਈ ਵਿਰਲਾ ਵਿਰਲਾ। ਉਦੋਂ ਅੱਗੇ ਮਹਾਰਾਜ ਕਹਿੰਦੇ ਨੇ, ਧਰਮ ਦ੍ਰਿੜੋ ਹਰਿ ਨਾਮ ਧਿਆਵੋ। ਧਰਮ ਦ੍ਰਿੜਨ ਵਾਸਤੇ ਨਾਮ ਜਪਣਾ ਪੈਂਦਾ ਹੈ, ਨਾਮ ਧਿਆਉਣਾ ਪੈਂਦਾ ਹੈ। ਜਿਹਨੂੰ ਅੱਜ ਕੱਲ੍ਹ ਦਾ ਜੀਵਨ ਦਾ ਕਿਤੇ ਨਹੀਂ ਲਿਖਿਆ ਹੋਇਆ ਜਪ, ਸਾਡੀ ਬਾਣੀ ਪੂਰੀ ਜਪ ਤੇ ਲਿਖੀ।
ਕੋਈ ਨਹੀਂ ਜੀ, ਕੋਈ ਨਹੀਂ, ਤੁਸੀਂ ਸੁਣਨ ਵੱਲ ਧਿਆਨ ਰੱਖੋ, ਸਮਾਪਤੀ ਮੈਂ ਆਪੇ ਕਰ ਲੈਣੀ। ਕੋਈ ਨਹੀਂ, ਚਿੰਤਾ ਨਾ ਕਰੋ। ਕਹਿੰਦੇ ਸਿਮਰਤ ਨਾਮ ਦ੍ਰਿੜਾਇਆ, ਸਤਿਗੁਰ ਗੁਰ ਪੂਰਾ ਅਰਾਧੋ, ਸਭ ਕਿਲਵਿਖ ਪਾਪ ਗਵਾਇਆ। ਤੇ ਜਦੋਂ ਆਪਾਂ ਆਰਾਧਨਾ ਕਰਦੇ ਸਤਿਗੁਰ ਦੀ, ਜਿਹੜਾ ਸਤਿਗੁਰ ਸਾਡੇ ਅੰਦਰ ਹੈ। ਇੱਕ ਇੱਕ ਮਿੰਟ ਸੁਣ ਲਓ ਯਾਰ, ਆਪਣੇ ਗੁਰੂ ਨੇ ਐਡੀ ਉੱਤੋਂ ਬਾਣੀ ਲਿਆਂਦੀ ਹੋਵੇ ਤੇ ਆਪਾਂ ਗੁਰਬਾਣੀ ਨੂੰ ਬਹਿ ਕੇ ਦੋ ਸ਼ਬਦ ਸੁਣ ਸਕਦੇ ਹੋਈਏ ਤੇ ਬੜੀ ਮਾੜੀ ਗੱਲ ਹੈ। ਇਹ ਕੋਈ ਐਵੇਂ ਨਹੀਂ ਸ਼ਬਦ ਆਏ, ਇਹ ਬੜੀ ਮਿਹਨਤ ਦੇ ਨਾਲ ਉੱਤੋਂ ਆਏ ਨੇ ਗ੍ਰੰਥ। ਕਹਿੰਦੇ ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ, ਸਤਿਗੁਰ ਗੁਰ ਪੂਰਾ ਅਰਾਧੋ, ਸਭ ਕਿਲਵਿਖ ਪਾਪ ਗਵਾਇਆ, ਸਹਿਜ ਆਨੰਦ ਹੋਆ ਵਡਭਾਗੀ, ਮਨ ਹਰ ਹਰ ਮਿੱਠਾ ਲਾਇਆ। ਇਹ ਤੁਹਾਡੇ ਅੰਦਰ ਅੰਮ੍ਰਿਤ ਧਾਰਾ ਫੁੱਟ ਪੈਂਦੀ ਹੈ। ਜਦੋਂ ਗੁਰਮੰਤਰ ਦ੍ਰਿੜ ਕਰਦੇ ਆ, ਮੈਨੂੰ ਲੱਗਦਾ ਵੀ ਕੋਈ ਇੱਕ ਅੱਧੇ ਪਰਸੈਂਟ ਨੇ ਅੰਮ੍ਰਿਤ ਪੀਤਾ ਹੋਣਾ, ਨਹੀਂ ਤਾਂ ਅੰਦਰਲੇ ਅੰਮ੍ਰਿਤ ਦਾ ਭੇਤ ਹੀ ਭੁੱਲ ਗਿਆ। ਗੁਰਮੰਤਰ ਦ੍ਰਿੜਾਏ, ਹਰ ਰਸਕ ਰਸਾਏ, ਹਰ ਅੰਮ੍ਰਿਤ ਹਰਮੁਖ ਚੋਏ ਜੀਉ। ਜਦੋਂ ਸਤਿਗੁਰ ਜੀ ਖੁਸ਼ ਹੁੰਦੇ ਨੇ ਤਾਂ ਅੰਮ੍ਰਿਤ ਰਸ ਆਉਂਦਾ ਹੈ। ਅੰਮ੍ਰਿਤ ਰਸ ਸਤਿਗੁਰੂ ਚਵਾਇਆ, ਦਸਵੇਂ ਦੁਆਰੇ ਪ੍ਰਗਟ ਹੋਇਆ। ਇਹ ਕਿੱਡੀਆਂ ਕਿੱਡੀਆਂ ਵੇਖੋ ਮਹਾਰਾਜ ਆਪਾਂ ਨੂੰ ਦੱਸ ਰਹੇ ਨੇ ਗੱਲਾਂ, ਤੇ ਆਪਣਾ ਜਿਹੜਾ ਆਪਣੇ ਗੁਰੂ ਦਾ ਹੀ ਬਚਨ ਜਿਹੜਾ ਨਹੀਂ ਕਈ ਵਾਰੀ ਪੱਲੇ ਪੈਂਦਾ। ਤੇ ਦੂਜੀ ਲਾਮ ਦੇ ਵਿੱਚ, ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀ, ਉਹਨਾਂ ਮਿਲਾਪ ਹੋ ਜਾਂਦਾ ਹੈ। ਕਿਹਦੇ ਨਾਲ? ਅੰਦਰਲੇ ਸਤਿਗੁਰ ਨਾਲ, ਜਿੱਥੋਂ ਆਨੰਦ ਸਾਹਿਬ ਦੀ ਬਾਣੀ ਸ਼ੁਰੂ ਹੁੰਦੀ, ਉੱਥੋਂ ਮਿਲਾਪ ਹੁੰਦਾ ਹੈ। ਤੇ ਮਨ ਜਿਹੜਾ ਉਹਦੇ ਭੈ ਵਿੱਚ ਆ ਜਾਂਦਾ ਹੈ, ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ, ਬਲਰਾਮ ਜੀਓ ਨਿਰਮਲ ਕੋ ਪਾਇਆ, ਹਰ ਗੁਣ ਗਾਇਆ, ਹਰ ਵੇਖੇ ਰਾਮ ਹਦੂਰੇ, ਹਰ ਆਤਮ ਰਾਮ ਪਸਾਰਿਆ, ਸੁਆਮੀ ਸਰਬ ਰਹਿਆ ਭਰਪੂਰੇ। ਉਹ ਜਿਹੜੀ ਤੁਹਾਡੀ ਦਿਵ ਦ੍ਰਿਸ਼ਟ ਹੋ ਜਾਂਦੀ ਹੈ ਤੇ ਤੁਹਾਨੂੰ ਸਾਰਿਆਂ ਚ ਆਤਮਾ ਜਿਹੜੀ ਆ ਦਰਸ਼ਨ ਹੋਣ ਲੱਗ ਜਾਂਦੇ ਨੇ। ਫਿਰ ਕਹਿੰਦੇ ਨੇ ਅੰਤਰ ਬਾਹਰ ਹਰ ਪ੍ਰਭ ਏਕੋ। ਆਹ ਪ੍ਰਮਾਤਮਾ ਹੈ, ਆਹ ਖਾਲੀ ਖਲਾ ਨਾ ਸਮਝਿਓ, ਇਹਨੂੰ ਕਹਿੰਦੇ ਨੇ ਹਰ, ਇਹਨੂੰ ਕਹਿੰਦੇ ਨੇ ਤਨ, ਹਰ ਮੈਂ ਤਨ ਹੈ, ਤਨ ਮੈਂ ਹਰ ਹੈ। ਤੇ ਅੰਦਰ ਬਾਹਰ ਇੱਕੋ ਹੀ ਹੋ ਜਾਂਦਾ ਹੈ। ਆਹ ਗੁਰਮੁਖ ਬੈਠੇ ਨੇ, ਭਾਈ ਗੋਪਾਲ ਸਿੰਘ ਜੀ ਦੇ ਸ਼ਾਗਿਰਦ ਨੇ। 10 ਸਾਲ ਇਹਨਾਂ ਨੇ ਉੱਥੇ ਦਰਬਾਰ ਸਾਹਿਬ ਕੀਰਤਨ ਕੀਤਾ ਤੇ ਜਦੋਂ ਭਗਤੀ ਕੀਤੀ ਤੇ ਲਿਵਿੰਗਸਟਨ ਰਹਿੰਦੇ ਨੇ, ਆਹ ਤੁਹਾਡੇ ਕੋਲ ਬੈਠੇ ਨੇ, ਪੁੱਛੋ ਕਿ ਇਹਨਾਂ ਦੇ ਪ੍ਰਕਾਸ਼ ਅੰਦਰ ਵੀ ਸੀ ਤੇ ਬਾਹਰ ਵੀ ਸੀ। ਗੁਰਮੁਖ ਪਿਆਰੇ, ਛੋਟੀਆਂ ਗੱਲਾਂ ਨਹੀਂ ਹੈ। ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ, ਜਨ ਨਾਨਕ ਦੂਜੀ ਲਾਮ ਚਲਾਈ, ਅਨਹਦ ਸ਼ਬਦ ਵਜਾਏ। ਤਾਂ ਅਨਹਦ ਸ਼ਬਦ ਜਿਹੜਾ ਸ਼ਬਦ ਗੁਰੂ ਹੈ, ਉਹਦੇ ਨਾਲ ਸਾਡਾ ਮੇਲ ਹੋ ਜਾਂਦਾ। ਤੀਜੀ ਲਾਮ ਦੇ ਵਿੱਚ ਗੁਰਮੁਖ ਪਿਆਰਿਓ ਸੰਤਾਂ ਨਾਲ ਮਿਲਾਪ ਹੁੰਦਾ ਹੈ ਤੇ ਚੌਥੀ ਲਾਮ ਦੇ ਵਿੱਚ ਜਾ ਕੇ ਮਿਲਾਪ ਹੁੰਦਾ ਹੈ।
ਇੰਨੇ ਤੇ ਆਪਾਂ ਸਮਾਪਤੀ ਕਰਦੇ ਹਾਂ। ਗੁਰਮੁਖੋ, ਜਿਹਨੂੰ ਮਨ ਨੂੰ ਠੇਸ ਪਹੁੰਚੀ ਆ ਨਾ ਗੁਰਬਾਣੀ ਨਾਲ, ਉਹਨਾਂ ਤੋਂ ਵੀ ਮਾਫੀ ਮੰਗਦੇ ਹਾਂ। ਜਿਹਨੂੰ ਕੋਈ ਸ਼ਬਦ ਚੰਗਾ ਲੱਗਾ, ਉਹਨਾਂ ਦਾ ਧੰਨਵਾਦ ਹੈ। ਇਹ ਗੁਰੂ ਦੀ ਬਾਣੀ ਹੈ, ਇਹ ਤੁਹਾਡੇ ਵਾਸਤੇ ਆਈ ਹੈ। ਤੇ ਦਾਸ ਨੇ ਜਿੰਨੀ ਕੁ ਮਿਹਨਤ ਕੀਤੀ ਹੈ, ਮੈਨੂੰ 20-22 ਸਾਲ ਇਸ ਮਾਰਗ ਤੇ ਲੱਗੇ ਨੂੰ ਹੋਏ ਨੇ। ਤੇ ਜੋ ਪ੍ਰੈਕਟੀਕਲ ਦੱਸਣ ਨੂੰ ਜੀ ਕਰਦਾ, ਪਰ ਬਹੁਤ ਸੁਣਨ ਵਾਲਾ ਜੀ ਕਰਦਾ। ਇੱਥੇ ਫਤਿਹ ਬੁਲਾਉਂਦੇ ਜੀ, ਵਾਹਿਗੁਰੂ ਜੀ ਕਾ ਖਾਲਸਾ।